ਉਹ ਚੌੜ ਕਰ ਲਈ। ਉਹ ਹਲਕਾ ਚਾਰ ਹਲਕਾ ਚਾਰ ਦਸ ਵਜੇ ਛੱਤਾ ਛੱਤਾ ਵੇਣੇ ਆ।
ਹਾਂਜੀ ਮੈਡਮ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੈਠੋ, ਦੇ ਰਹੇ ਆਪਾਂ।
ਪੇਸ਼ੈਂਟ ਜਿਹੜੇ ਹੈਗੇ ਆਪਣੇ ਕੋਲੇ ਸੌ ਦੇ ਅਰਾਊਂਡ ਲਗਭਗ ਆਮ ਆਦਮੀ ਕਲੀਨਿਕ ਦੀ ਓਪੀਡੀ ਹੈਗੀ ਆ। ਇੱਥੇ ਲੈਬ ਟੈਸਟ ਜਿਹੜੇ ਉਹ ਸਾਰੇ ਫ੍ਰੀ ਵਿੱਚ ਕੀਤੇ ਜਾਂਦੇ, ਮੈਡੀਸਨ ਸਾਰੀਆਂ ਅਵੇਲੇਬਲ ਹੈਗੀਆਂ। ਨਾਲ ਨਾਲ ਇਹ ਚੌਵੀ ਗੁਣਾ ਸੱਤ ਜਿਹੜਾ ਸੈਂਟਰ ਹੈਗਾ, ਜਿਹਦੇ 'ਚ ਮਤਲਬ ਦਸ ਤੋਂ ਬਾਰਾਂ ਦੇ ਲਗਭਗ ਹੁਣ ਅੱਜ ਕੱਲ੍ਹ ਡਿਲੀਵਰੀਆਂ ਹੋ ਰਹੀਆਂ, ਵੈਸੇ ਉਹ ਪੰਦਰਾਂ ਤੋਂ ਵੀਹ ਦੇ ਵਿੱਚ ਵੀ ਹੋ ਜਾਂਦੀ ਹੈ।
ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਯਾਨੀ ਕਿ ਵਧੀਆ ਸਹੂਲਤ ਮਿਲ ਰਹੀ ਹੈ ਆਪਣੇ ਕੋਲ।
ਹਾਂਜੀ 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 ਹਾਂਜੀ, ਮੈਡੀਸਨਸ ਵਗੈਰਾ ਸਾਰੀਆਂ ਮੈਡੀਸਨਸ ਵਗੈਰਾ।
ਵੀਹ ਸਾਲਾਂ ਤੋਂ ਕੰਮ ਕਰੇ ਡਾਕਟਰ ਸਾਹਿਬ, ਬਹੁਤ ਵਧੀਆ ਕੰਮ। ਠੀਕ ਹੈ। ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਡਾਕਟਰ ਰਣਵੀਰ।
ਠੀਕ ਹੈ ਜੀ,
ਬਹੁਤ ਮਿਹਨਤ ਕਰ ਰਿਹਾ ਜੀ, ਬਹੁਤ।
ਵੈਰੀ ਗੁੱਡ।
ਐ ਨਹੀਂ ਵੀ ਕੋਈ ਕਿਸੇ ਗੱਲੋਂ ਆਪਾਂ ਕਹਿ ਦਈਏ ਵੀ ਸਟਾਫ ਸਾਰਾ ਹੀ।
ਦੇਖੋ, ਸਾਨੂੰ ਤਾਂ ਗੱਲ ਇਹ ਹੈ ਜੀ, ਜਿੱਥੇ ਸਾਨੂੰ ਕੋਈ ਮਿਹਨਤੀ ਸਟਾਫ ਮਿਲਦਾ, ਮਿਹਨਤੀ ਅਫਸਰ ਮਿਲਦਾ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਰਕਾਰ ਦੀਆਂ ਜੋ ਸਹੂਲਤਾਂ ਲੋਕਾਂ ਤੱਕ ਪਹੁੰਚ ਰਹੀਆਂ, ਉਹ ਪਹੁੰਚਾ ਰਹੇ ਆ।
ਹਾਂਜੀ ਹਾਂਜੀ ਹਾਂਜੀ
ਤੇ ਸਾਨੂੰ ਵੀ ਇਸ ਚੀਜ਼ ਦੀ ਪੂਰੀ ਖੁਸ਼ੀ ਹੁੰਦੀ ਹੈ ਵੀ ਸਾਡੇ ਜਿਹੜੇ ਅਫਸਰ ਆ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਸੋ ਤੁਹਾਡੀ ਪਹਿਲਾਂ ਵੀ ਪ੍ਰੇਜ਼ ਕਰ ਰਹੇ ਸੀ ਕਿ ਡਾਕਟਰ ਸਾਹਿਬ ਬਹੁਤ ਵਧੀਆ ਨੇ ਕਹਿੰਦੇ ਸਾਰੇ।
ਹਾਂਜੀ।
ਮੈਡਮ, ਕੋਈ ਹੋਰ ਕਮੀ ਪੇਸ਼ੀ ਕੋਈ ਕਿਸੇ ਦੀ?
ਐਕਚੁਅਲੀ ਅੱਜ ਕੱਲ੍ਹ ਨਾ ਆਪਣਾ ਜਨਰੇਟਰ ਹੈ ਜਿਹੜਾ ਵਾਹਵਾ ਵਾਰੀ ਰਿਪੇਅਰ ਕਰਵਾ ਲਿਆ, ਉਹ ਥੋੜ੍ਹਾ ਹੈਗਾ ਮਤਲਬ ਘੱਟ ਕੰਮ ਕਰ ਰਿਹਾ, ਕਿਉਂਕਿ ਫੰਡਸ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਬਿਲਡਿੰਗ ਵੀ ਹੈ ਜੀ ਪਰਲੇ ਪਾਸੇ ਆ ਫਾਰ ਬੇਸੀਆਂ ਦੀ ਮੈਂ
ਹਾਂਜੀ, ਉਹਦਾ ਲਿਖਿਆ ਹੋਇਆ, ਉਹ ਬਿਲਡਿੰਗ ਤਾਂ ਨਵੀਂ ਬਣਨ ਵਾਲੀ ਹੈ, ਜਿਹੜੀ ਸਬ ਸੈਂਟਰ ਵਾਲੀ ਹੈ ਉਹ।
ਥੋੜ੍ਹੀ ਜਿਹੀ ਲਾਓ ਮੋਹਰ ਜੀ ਉੱਤੇ ਦੁਬਾਰਾ ਫੇਰ ਵੀ ਜਿਹੜੀ ਕੋਈ ਕਮੀ ਰਹਿੰਦੀ ਹੈ ਤਾਂ ਉਹ ਵੀ ਛੇਤੀ ਹੋ ਜੇ ਪੂਰੀ।
ਸਰਪੰਚ ਸਾਹਿਬ ਬੈਠੇ ਆ, ਸਾਡੇ ਬਲਾਕ ਪ੍ਰਧਾਨ ਸਾਹਿਬ ਬੈਠੇ ਆ।
ਹੈਂ। ਹਾਂ।
ਮੈਂ ਤਾਂ ਮੈਂ ਤਾਂ ਮੈਂ ਤਾਂ ਇਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਵੀ ਤੁਸੀਂ ਲਿਖੇ ਆਓ ਜੋ ਤੁਹਾਡੇ ਦਿਮਾਗ 'ਚ ਆਉਂਦਾ ਵੀ ਸਾਡੀ
ਹੂੰ।
ਹਾਂਜੀ ਹਾਂਜੀ।
ਆਹ ਡਿਵੈਲਪਮੈਂਟ ਲਈ, ਆਹ ਸਹੂਲਤ ਲਈ ਸਾਨੂੰ ਆਹ ਲੋੜ ਆ।
ਇਹ ਇਹ ਅਵਾਰਡ ਮਿਲਿਆ ਜੀ ਇਸ ਅ, ਹਸਪਤਾਲ ਨੂੰ, ਦੱਸਿਓ ਜੀ ਆਪਣੇ।
Very good.
ਇਸ ਇੱਕ ਬਹੁਤ ਉਹ ਮਿਲਿਆ ਸੀਗਾ ਜੀ।
ਅਸੀਂ ਐਨ certified ਆ।
Centre quality
ਉਸ
ਅਸੀਂ ਮਤਲਬ ਹਰ ਸਾਲ ਦੇ ਲਗਭਗ ਕਾਫੀ ਸਾਲਾਂ ਤੋਂ, ਚਾਰ ਪੰਜ ਸਾਲਾਂ ਤੋਂ ਕਾਇਆਕਲਪ ਦਾ ਅਵਾਰਡ ਵੀ ਮਤਲਬ ਜਿੱਤ ਰਹੇ ਹੈਗੇ।
ਠੀਕ ਹੈ।
ਹਾਂਜੀ
ਅੱਛਾ ਜੀ।
ਇਸ
ਮੈਡਮ, ਕੋਈ ਲੋਕਾਂ ਨੂੰ ਅਵੇਅਰਨੈਸ ਕੈਂਪ ਬੱਚਿਆਂ ਲਈ, ਕੋਈ ਇਹੋ ਜਿਹਾ ਵੀ ਆਪਾਂ ਸੈਮੀਨਾਰ ਅਰੇਂਜ ਕਰਿਆ, ਕੋਈ ਵੱਡਾ ਖਰਚਾ ਕਰਨ ਦੀ ਲੋੜ ਨਹੀਂ, ਲੋਕਲ ਲੈਵਲ ਲਾਈਕ ਸਕੂਲ ਵਗੈਰਾ, ਕਾਲਜ ਵਗੈਰਾ, ਆਮ ਲੋਕਾਂ ਨੂੰ ਜਿਹੜੀਆਂ ਆਪਾਂ ਅਵੇਅਰ ਕਰ ਸਕਦੇ, ਨਿੱਕੇ ਨਿੱਕੀਆਂ ਅਵੇਅਰਨੈਸ ਆਪਾਂ ਲਾਵਾਂਗੇ, ਇੱਕ ਇੱਕ ਦਿਨ ਦੇ ਕੈਂਪ ਲਾਵਾਂਗੇ, ਦੋ ਦੋ ਘੰਟੇ ਕੱਢਾਂਗੇ, ਤਾਂ ਆਪਾਂ ਜੋ ਉਹਨੂੰ ਸਮਾਂ ਦੇਵਾਂਗੇ, ਟਾਈਮ ਦੇਵਾਂਗੇ, ਆਪਾਂ ਦੱਸਣ ਆਪਣਾ ਅਵੇਅਰਨੈਸ ਅਵੇਅਰ ਕਰਨ ਨਾਲ ਤਾਂ ਕਾਫੀ ਇਹ ਵੀ ਫਰਕ ਪੈਣਾ ਗਾ ਜਿਹੜਾ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵੈਸੇ ਕੈਂਪਸ ਵਗੈਰਾ ਨਾ time to time awareness camps ਵਗੈਰਾ ਲੱਗਦੇ ਰਹਿੰਦੇ। ਆਪਾਂ ਧਰਮਸ਼ਾਲਾ 'ਚ ਜਾਂਦੇ ਹਾਂ, ਉੱਥੇ ਲਗਾ ਕੇ ਆਉਂਦੇ। ਕਰਮਗੜ੍ਹ ਛਤਰਾ ਵੀ ਆਪਣੇ ਅੰਦਰ ਹੀ ਆਉਂਦਾ ਗਾ।
ਠੀਕ ਹੈ ਜੀ, ਠੀਕ ਹੈ।
ਉੱਥੇ ਵੀ ਆਪਾਂ ਜਿਵੇਂ ਟੀਕਾਕਰਨ ਕਰਨ ਜਾਂਦੇ ਹਾਂ ਤਾਂ ਵਿੱਚ ਵਿੱਚ ਦੀ ਉੱਥੇ ਵੀ ਆਪਾਂ ਕੈਂਪ ਲਾਉਂਦੇ ਰਹਿੰਦੇ ਹੈਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਹੋਸਪਿਟਲ ਦੇ ਵਿੱਚ ਵੀ ਜਿਵੇਂ ਓਪੀਡੀ 'ਚ ਪੇਸ਼ੈਂਟ ਆਉਂਦੇ ਹੁੰਦੇ, ਇੱਥੇ ਕਾਫੀ ਪੇਸ਼ੈਂਟ ਇਕੱਠੇ ਆ ਜਾਂਦੇ, ਉਹਨਾਂ ਨੂੰ ਵੀ ਆਪਾਂ ਟਾਈਮ ਟੂ ਟਾਈਮ ਅਵੇਅਰ ਕਰਦੇ ਹੀ ਰਹਿੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਮੈਡਮ, ਚੌਵੀ ਘੰਟੇ ਚੱਲਦਾ ਆਪਣਾ? ਚੌਵੀ ਘੰਟੇ।
ਹਾਂਜੀ ਹਾਂਜੀ, ਇਹ ਚੌਵੀ ਗੁਣਾ ਸੱਤ ਚੱਲਦਾ। ਇੱਥੇ ਡਿਲੀਵਰੀਜ਼ ਹੁੰਦੀ ਕਿਉਂਕਿ ਇੱਥੇ ਦੋ ਡਾਕਟਰ ਨੇ, ਇੱਕ ਮੈਂ ਮੈਂ ਚੌਵੀ ਗੁਣਾ ਸੱਤ ਦੇਖਦੀ ਹਾਂ ਡਿਲੀਵਰੀ ਸੈਂਟਰ, ਇੱਕ ਆਪਣੇ ਡਾਕਟਰ ਸਾਹਿਬ ਹੈਗੇ ਨੇ, ਉਹ ਆਮ ਆਦਮੀ ਕਲੀਨਿਕ ਦੇ ਨੇ, ਉਹ ਓਪੀਡੀ ਸਰਵਿਸਿਜ਼ ਜਿਵੇਂ ਜਨਰਲ ਹੋ ਗਿਆ, ਉਹ ਦੇਖਦੇ ਆ।
ਠੀਕ ਹੈ।
ਬਾਕੀ ਫੀਮੇਲ ਪੇਸ਼ੈਂਟਸ ਮੈਂ ਦੇਖਦੀ ਹਾਂ ਜੀ।
ਠੀਕ ਹੈ ਮੈਮ। ਗੁੱਡ।
ਹਾਂਜੀ ਹਾਂਜੀ।
ਠੀਕ ਹੈ ਮੈਮ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਆ। ਸੋ
ਇੱਧਰ ਵੀ ਕੀ ਤੁਸੀਂ ਕਹਿ ਰਹੇ ਸੀ, ਕੋਈ ਏਸੀ ਕੂਲਰ ਵਗੈਰਾ ਹੈ ਨਹੀਂ, ਹੈ ਨਾ? ਜਿਹੜਾ ਵਾਰਡ ਹੈ।
ਹਾਂਜੀ, ਵਾਰਡ ਨੂੰ ਜੇ, ਹਾਂ, ਵਾਰਡ ਦੇ ਵਿੱਚ ਇੱਕ ਕੂਲਰ ਹੈਗਾ, ਅਗਰ ਉੱਥੇ ਇੱਕ ਕੂਲਰ ਹੋਰ ਲੱਗ ਜੇ ਤਾਂ।
ਠੀਕ ਹੈ ਜੀ, ਤੁਸੀਂ
ਬਾਕੀ ਅਗਰ ਮੇਰੇ ਕੋਲ ਫੰਡ ਆ ਜਾਂਦੇ ਆ ਫਿਰ ਉਦੋਂ ਤਾਂ ਮੈਂ ਮਤਲਬ ਉੱਥੇ ਲਗਵਾਈ ਦਊਂਗੀ।
ਇਹਨਾਂ ਦੇ ਫੰਡ ਰੁਕੇ ਪਏ ਆ, ਫੰਡ ਹੀ ਕਲੀਅਰ ਹੋ ਜਾਣਾ, ਉਹਨਾਂ 'ਚ ਕਰ ਲੈਣਗੇ ਆਪੇ ਆਪੇ।
ਐਕਚੁਅਲੀ ਆਮ ਆਦਮੀ ਕਲੀਨਿਕ ਦੇ ਫੰਡ ਹੈ ਜਿਹੜੇ, ਉਹ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਆ। ਆਪਣੇ ਇੱਥੇ ਦੋ ਸੈਂਟਰ ਚੱਲਦੇ ਆ ਨਾ, ਇੱਕ ਚੌਵੀ ਗੁਣਾ ਸੱਤ ਅਲੱਗ ਚੱਲਦਾ।
ਠੀਕ ਹੈ ਮੈਮ, ਠੀਕ ਹੈ।
ਹਾਂਜੀ।
ਆਮ ਆਦਮੀ ਕਲੀਨਿਕ ਦੇ ਫੰਡ ਤਾਂ ਉਹ ਉਹ ਤਾਂ ਰੈਗੂਲਰ ਆਈ ਜਾਂਦੇ ਆ ਜੀ, ਇਹਨਾਂ ਦੇ ਵਾਲੇ ਰੁਕੇ ਪਏ ਆ।
ਚਲੋ ਮੈਮ, ਗੇੜਾ ਮਾਰਦਾ ਰਹੂਗਾ, ਡਿਸਕਸ ਕਰਦੇ ਰਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ।
ਜਿੱਥੇ ਕੋਈ ਕਮੀ ਆਈ ਕਿਸੇ ਤਰ੍ਹਾਂ ਦੀ ਵੀ, ਲੋਕਾਂ ਨੂੰ ਸਹੂਲਤ ਤੋਂ ਆਪਾਂ ਯਾਨੀ ਕਿ ਵਾਂਝੇ ਨਹੀਂ ਰੱਖਣਾ।
ਹਾਂਜੀ ਹਾਂਜੀ,
ਆਪਾਂ ਨਿਰਵਿਘਨ ਆਪਾਂ ਇਹਨਾਂ ਨੂੰ ਫੈਸਿਲਿਟੀ ਦੇਣੀ ਆ ਲੋਕਾਂ ਨੂੰ, ਹੈ ਨਾ ਜੀ।
ਠੀਕ ਹੈ ਜੀ।
ਸੋ ਆਪਣਾ ਤਾਂ ਕੰਮ ਇਹੀ ਆ, ਸਰਕਾਰ ਦਾ ਕੰਮ ਆਪਾਂ ਸੇਵਾ ਕਰਨੀ ਹੈ। ਇਹ ਆਪਣਾ ਆਮ ਆਦਮੀ ਪਾਰਟੀ।
ਉਹ ਹਸਪੀਟਲ ਦੇ ਅੰਡਰ ਹੈ, ਹੈਲਥ ਆਪਣੇ ਪਾਕਿਸਤਾਨ ਦਾ।
ਠੀਕ ਹੈ ਮੈਮ, ਕਿੰਨਾ ਸਟਾਫ ਆ ਜੀ ਆਪਣੇ ਕੋਲ ਸਾਰਾ?
ਸਟਾਫ ਆਪਣੇ ਕੋਲੇ ਸਾਰਾ ਫੋਰਟੀਨ ਫਿਫਟੀਨ ਦੇ ਲਗਭਗ ਹੋਊਗਾ, ਜਿਵੇਂ ਤਿੰਨ ਇੱਥੇ ਸਟਾਫ ਨਰਸਿਸ ਨੇ, ਉਹ ਅਲੱਗ ਹੈ ਚੌਵੀ ਗੁਣਾ ਸੱਤ 'ਚ, ਇੱਕ ਮੈਂ, ਇੱਕ ਵਾਰਡ ਅਟੈਂਡੈਂਟ ਹੈ।
ਅੱਛਾ ਜੀ।
ਬਾਕੀ ਆਮ ਆਦਮੀ ਕਲੀਨਿਕ 'ਚ ਵੀ ਇੱਕ ਰਿਸੈਪਸ਼ਨਿਸਟ ਹੈਗੇ ਨੇ, ਇੱਕ ਵਾਰਡ ਅਟੈਂਡੈਂਟ ਹੈ ਉਹਨਾਂ ਦੇ, ਇੱਕ ਫਾਰਮਾਸਿਸਟ ਹੈ, ਇੱਕ ਡਾਕਟਰ ਸਾਹਿਬ ਨੇ।
ਠੀਕ ਹੈ ਜੀ।
ਬਾਕੀ ਸਬ ਸੈਂਟਰ ਦੇ ਵਿੱਚ ਆਪਣੇ ਕੋਲੇ ਇੱਕ ਏ ਐਨ ਐਮ ਹੈ, ਇੱਕ ਮਲਟੀਪਰਪਸ ਹੈਲਥ ਵਰਕਰ ਮੇਲ, ਸੁਪਰਵਾਈਜ਼ਰ ਨੇ ਦੋਨੋਂ ਮੇਲ ਫੀਮੇਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਪ੍ਰੈਜ਼ੈਂਟ ਰਹਿੰਦੇ ਸਾਰੇ ਜੀ?
ਹਾਂਜੀ ਹਾਂਜੀ ਹਾਂਜੀ।
ਦਵਾਈਆਂ ਵਗੈਰਾ ਬ- ਪੂਰਾ ਜੀ ਬਣ ਸਾਰਾ।
ਕਿੱਥੇ ਇਹ ਆਪਾਂ ਕਿੱਥੇ ਲੱਗਦੀ ਅਟੈਂਡੈਂਸ ਆਪਣੀ?
ਸਾਰਾ ਸਟਾਫ।
ਦੋਨਾਂ ਨਹੀਂ।
ਮੇਰੇ ਕੋਲ ਹੀ ਲੱਗਦੀ ਹੈ ਇੱਧਰ।
ਅੱਛਾ ਜੀ, ਦਿਖਾ ਦਿਓ।
ਹਾਂਜੀ, ਨਹੀਂ ਹੈ, ਪਹਿਲਾਂ ਬੈਠੀ ਹਾਂ, ਮੈਨੂੰ ਲੱਗਦਾ ਮੈਂ ਅਟੈਂਡੈਂਸ ਅੱਜ ਲਾਈ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ।
ਰੂਪ ਸਿੰਘ ਜੀ ਨੇ ਆ, ਮੈਡਮ ਨੇ, ਇਹਨਾਂ ਦੀ ਡੈਪੂਟੇਸ਼ਨ ਲੱਗੀ ਹੈ, ਪ੍ਰਭਜੋਤ, ਸਾਰੇ ਹੀ ਆਏ ਹੋਏ ਨੇ, ਸਾਰੇ ਹੀ ਆਏ ਨੇ ਜੀ।
ਅੱਛਾ, ਮੈਨੂੰ ਅਗਲੀ ਫਸਟ ਫਸਟ ਪੇਜ ਦਿਖਾ ਦਿਓ ਜੀ, ਫਸਟ ਪੇਜ ਦਿਖਾ ਦਿਓ, ਫਸਟ ਦਿਖਾ ਦਿਓ ਜੀ ਇੱਕ ਵਾਰ।
ਠੀਕ।
ਆਓ ਜੀ।
ਇਹ ਅੱਜ ਡਿਊਟੀ ਹੈ ਜੀ?
ਹਾਂਜੀ ਹਾਂਜੀ, ਅੱਜ ਦੀ ਆ। ਇੱਕ ਤਾਂ ਮੈਂ ਹੀ ਆ ਡਾਕਟਰ ਰਵਨੀਤ।
ਠੀਕ ਹੈ। ਚਲੋ, ਸਾਰੇ ਕੰਮਾਂ ਤੇ ਗਏ ਹੋਏ ਜੀ?
ਨਹੀਂ ਨਹੀਂ, ਸਾਰੇ ਹੈਗੇ ਇੱਥੇ ਹੀ ਨੇ, ਤੁਸੀਂ ਮਿਲ ਲਓ ਸਭ ਨੂੰ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ, ਸਾਰੇ ਬੈਠੇ ਨੇ। ਡੇਂਗੀ ਵਗੈਰਾ ਦਾ ਦੇਖਣਾ ਹੋਣਾ, ਪ੍ਰਭਜੋਤ ਵੀ ਨਾਲ ਹੀ ਹੋਊਗਾ।
ਇਹ ਕੰਮ ਕਰ ਰਹੇ ਜੀ ਸਾਰੇ। ਚਲੋ ਵੇਖੋ, ਮੈਨੂੰ ਤਾਂ
ਹਾਂ, ਨਾਲ ਆ ਜੀ,
ਹਮ।
ਮੈਨੂੰ ਤਾਂ ਖੁਸ਼ੀ ਹੋਈ
ਤਿੰਨ ਜਣੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਵੀ ਮੇਰੇ ਜਿਹੜੇ ਹੈਗੇ ਆ EMPLOYEE ਵਧੀਆ ਕੰਮ ਕਰੀ ਜਾਂਦੇ ਆ। ਪਿੰਡਾਂ ਦੇ ਵਿੱਚ ਟਾਈਮ ਮਿਲਦੇ ਤਾਂ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਮੈਮ, thank you.
ਠੀਕ।
ਉਹਦੇ ਵਿੱਚ ਹੀ ਕਿੰਨੇ ਬੰਦ ਨੇ ਉਹ ਤਾਂ ਹਫ਼ਤੇ ਅੱਗੇ ਵਾਲੀ ਯਾਰ, ਉਹ ਇੱਕ ਦਿਨ ਆਉਂਦੇ ਹੋਣਗੇ।
ਅੱਛਾ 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 ਅੱਛਾ।
ਨਹੀਂ, ਇਹ ਬੰਦ ਕਿਵੇਂ ਪਿਆ ਕਿ ਖਸਤਾ ਹਾਲ ਆ?
ਮੁਲਾਜ਼ਮ ਸੀਗਾ ਹਾਂ, ਉਹ ਠੀਕ ਆ ਕੰਮ
ਅੱਛਾ, ਉਹ ਜਿਹੜੇ ਮੁਲਾਜ਼ਮ ਸੀ। ਨਹੀਂ, ਐਂ ਜੇ ਹੋਇਆ ਪਿਆ ਜਿਵੇਂ ਕੋਈ
ਰਹਿੰਦਾ ਨਹੀਂ ਕੋਈ ਨਾ।
ਠੀਕ ਨਹੀਂ ਹੁੰਦੇ।
ਅੱਛਾ,
ਇਹ ਗਏ ਹੋ।
ਫੀਲਡ 'ਚ ਆ।
ਆਹ ਬਿਲਡਿੰਗ ਆ ਜੀ। ਮੈਡਮ ਨੂੰ ਬੁਲਾ ਹੀ ਲਓ ਯਾਰ, ਦੋ ਮਿੰਟ।
ਬੁਲਾਇਓ।
ਇੱਕ ਆਹ ਨਾ ਤੁਸੀਂ ਹੁਣ ਤਾਂ ਚਲੋ ਮੀਂਹ ਪੈ ਰਿਹਾ, ਇੱਥੇ ਨਰੇਗਾ ਲਵਾ ਦਿਓ। ਹਾਂ ਹਾਂ, ਇਹ ਹੁਣ ਅਸੀਂ ਤਾਂ ਕਰਕੇ ਕਿਉਂਕਿ ਘਾਹ ਤਾਂ ਫਿਰ ਮੀਂਹ ਪੈਣ ਕਰਕੇ ਇੱਥੇ ਨਾ ਨਰੇਗਾ ਵਾਲਿਆਂ ਨੂੰ ਲਗਵਾਉਣ ਵਾਲਾ ਸੀਗਾ, ਉਹ ਵੀ ਸਫਾਈ ਕਰਕੇ ਜਾਂਦੇ ਨੇ।
ਕਿਵੇਂ ਕਿਵੇਂ ਮੈਮ, ਕਿਵੇਂ ਜੀ, ਕਿਵੇਂ?
ਹੁਣ ਟਾਈਮ ਪਰ ਇਹਨੂੰ ਥੋੜਾ ਡਿਫਿਕਲਟ ਤਾਂ ਮਿਲਦਾ ਕਿਉਂਕਿ ਬਾਰਿਸ਼ ਦਾ ਮੌਸਮ ਹੈ ਨਾ, ਫਿਰ ਉਹ ਤਾਂ ਥੋੜੇ ਦਿਨਾਂ ਬਾਅਦ ਹੀ ਹੋ ਜਾਂਦਾ।
ਠੀਕ ਆ। ਹਾਂ, ਇਹ ਫੇਰ ਹੋ ਜਾਣਾ, ਫੇਰ ਹੋ ਜਾਣਾ।
ਹਾਂਜੀ, ਬਸ ਜਦੋਂ ਬਾਰਿਸ਼ਾਂ ਰੁਕ ਗਈਆਂ ਫਿਰ ਮੈਂ ਫੋਨ ਕਰ ਦੂੰਗੀ।
ਸਹੀ ਹੈ, ਸਹੀ ਹੈ।
ਵੈਸੇ ਮੈਂ ਕਰ ਦਿੰਦੀ ਹੁੰਦੀ, ਉਹ ਆ ਹੀ ਜਾਂਦੇ ਹੁੰਦੇ ਨੇ।
ਸਰਪੰਚ ਸਾਹਿਬ ਕਰਵਾ ਦਿਓ ਹਨਾ ਇਹ।
ਇਹ ਟੀਕਾਕਰਨ ਦਾ ਜੀ
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਠੀਕ ਹੈ। ਹਾਂਜੀ ਹਾਂ, ਇਹ ਇੱਧਰ ਆਪਾਂ ਨਾ ਇਹਨਾਂ ਨੂੰ ਹੁਣ ਸ਼ਿਫਟ ਕਰਤਾ ਕਿਉਂਕਿ ਇੱਧਰ ਸਬ ਸੈਂਟਰ ਦੀ ਹਾਲਤ ਤਾਂ ਖਸਤਾ ਹੀ ਸੀ।
ਠੀਕ ਹੈ,
ਚਾਬੀ ਉਹਨਾਂ ਕੋਲੇ ਆ
ਹਾਂਜੀ ਹਾਂਜੀ, ਇਹ ਹੁਣ ਟੈਂਪਰੇਰੀ
ਇਹਦੀ ਚਾਬੀ ਉਹਨਾਂ ਕੋਲੇ
ਚਾਬੀ ਹਾਂ ਆਪਣੇ ਕੋਲ ਇੱਥੇ ਹੀ ਹੋਊਗੀ ਜਾਂ ਮੇਰੇ ਕੋਲੇ ਹੋਊਗੀ ਚਾਬੀ।
ਚਲੋ ਕੋਈ ਗੱਲ ਨਹੀਂ। ਇਹ ਮੈਡਮ ਹਾਂ, ਇਹ ਮੈਡਮ
ਵੈਸੇ ਤਾਂ ਇਹ ਹਾਲਤ ਤਾਂ ਖਸਤਾ ਹੀ ਹੈ। ਇਹ ਆਯੁਰਵੈਦਿਕ ਡਿਪਾਰਟਮੈਂਟ ਦਾ ਰੂਮ ਹੈ, ਪਰ ਫਿਲਹਾਲ ਨਾ ਆਪਾਂ ਸੀ ਐਚ ਓ ਨੂੰ ਵੀ ਇੱਧਰ ਸ਼ਿਫਟ ਕੀਤਾ, ਨਾਲ ਹੀ ਬੈਠ ਜਾਓ ਕਿਉਂਕਿ ਐਕਚੁਅਲ 'ਚ ਉਹਨੇ ਇੱਧਰ ਬੈਠਣਾ ਸੀ ਜਦੋਂ ਤੱਕ ਜਦੋਂ ਤੱਕ ਹਾਂਜੀ ਹਾਂਜੀ, ਆਏ ਹੋਏ ਮੈਡਮ ਨੇ ਆਏ ਹੋਏ ਨੇ।
ਹੁਣ ਸੀ ਐਚ ਓ ਸਾਹਿਬ ਆਏ ਆਏ ਹੋਏ ਹੋ? ਠੀਕ ਹੈ,
ਜਦੋਂ ਤੱਕ ਇਹ ਬਿਲਡਿੰਗ ਨਹੀਂ ਬਣ ਜਾਂਦੀ ਉਦੋਂ ਤੱਕ ਫਿਰ ਇਹ ਉੱਧਰ, ਕਿਉਂਕਿ ਇੱਥੇ ਦਾ ਇੱਦਾਂ ਜਦੋਂ ਟੀਕਾਕਰਨ ਕਰਦੇ ਆ ਜਾਂ ਪ੍ਰੈਗਨੈਂਟ ਫੀਮੇਲਸ ਨੂੰ ਆਪਾਂ ਦੇਖਦੇ ਹਾਂ, ਉਹ ਕਿਸੇ ਵੀ ਟਾਈਮ ਉੱਪਰੋਂ ਖੜੋਪਾ ਡਿੱਗਣ ਦਾ ਡਰ ਰਹਿੰਦਾ।
ਠੀਕ ਹੈ ਜੀ।
ਇਹਦਾ ਜਮਾ ਹੀ।
ਇਹ ਤਾਂ ਕਾਫੀ ਖਸਤਾ ਹੈ, ਤਾਂ ਕਾਫੀ ਵਾਰੀ ਲਿਖ ਕੇ ਦਿੱਤਾ, ਹੋ ਜੂਗਾ ਸ਼ਾਇਦ ਇਹ ਤਾਂ ਬਣ ਜੂਗੀ।
ਮੈਂ ਕਿਹਾ ਮੈਂ ਮੈਂ ਤਾਂ ਪੁੱਛਿਆ ਮੈਂ ਫੋਨ ਕਿਹਦਾ ਹੈ?
ਹਾਂਜੀ
ਇਹ ਸਾਡੇ ਰਣਦੀਪ ਜੀ ਸਾਰੀ ਯੂਥ ਟੀਮ ਲਾਈ ਹੈ, ਸੰਗਠਨ ਇੰਚਾਰਜ ਲਾਈਕ ਮੈਨੂੰ ਹਲਕਾ ਇੰਚਾਰਜ ਲਾਤਾ ਪਾਰਟੀ ਨੇ, ਇਹਨਾਂ ਨੂੰ ਸੰਗਠਨ ਇੰਚਾਰਜ ਲਾਤਾ ਨਾਲ।
ਹਾਂਜੀ ਹਾਂਜੀ।
ਤੇ ਸੋ ਯੂਥ ਨੇ ਸਰਕਾਰ ਲਿਆਂਦੀ ਸੀਗੀ, ਹੁਣ ਯੂਥ ਨੂੰ ਅੱਗੇ ਲਾਇਆ ਸਾਰੇ ਪਾਰਟੀ ਨੇ। ਠੀਕ ਹੈ ਮੈਮ, thank you. Okay, ਠੀਕ ਹੈ ਜੀ।